ਦੋਸਤੋ, ਖਬਰਾਂ ਦੇ ਹਫ਼ਤਾਵਾਰੀ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਆ। ਇਸ ਬੁਲੇਟਿਨ ਦੇ ਵਿੱਚ ਆਪਾਂ ਕੋਸ਼ਿਸ਼ ਕਰਦੇ ਹੁੰਦੇ ਆ ਵੀ ਕੈਨੇਡਾ ਅਮਰੀਕਾ ਦੀਆਂ ਜਿਹੜੀਆਂ ਮੇਨ ਸੁਰਖੀਆਂ ਹੁੰਦੀਆਂ, ਉਹਨਾਂ ਦੇ ਤੁਹਾਡੀ ਪੰਛੀ ਝਾਤ ਪਵਾਈ ਜਾਵੇ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਕੁਝ ਖਬਰਾਂ ਤੁਹਾਡੇ ਰੂਬਰੂ ਕਰਨ ਦੀ, ਜਿਨ੍ਹਾਂ ਦੇ ਵਿੱਚ ਮੇਨਲੀ ਇਹੀ ਆ ਵੀ ਜਿਹੜਾ ਅਡਾਨੀ ਗਰੁੱਪ ਆ, ਜਿਨ੍ਹਾਂ ਦੀ ਅਡਾਨੀ ਗ੍ਰੀਨ ਐਨਰਜੀ ਕੰਪਨੀ ਅਮਰੀਕਨ ਬੇਸਡ ਆ, ਤੇ ਉਹਨਾਂ ਦੇ ਉੱਤੇ ਇੱਥੋਂ ਦੀ ਜਿਹੜੀ ਨਿਊਯਾਰਕ ਦੀ ਅਦਾਲਤ ਆ, ਉਹਨਾਂ ਦੇ ਵੱਲੋਂ ਸ਼ਿਕੰਜਾ ਕੱਸਿਆ ਗਿਆ ਤੇ ਉਹਨਾਂ ਦੇ ਉੱਤੇ ਜਾਂਚ ਦੇ ਹੁਕਮ ਦਿੱਤੇ ਗਏ ਹੈਗੇ ਆ। ਤੇ 2000 ਕਰੋੜ ਰੁਪਏ ਤੋਂ ਵੱਧ ਦੇ ਘਪਲੇ ਦੀ ਇਹ ਜਾਂਚ ਹੋਣੀ ਹੈਗੀ ਆ ਤੇ ਇਹਦੇ ਵਿੱਚ ਵੇਖਣਾ ਹੋਊਗਾ ਵੀ ਕਿਸ ਤਰੀਕੇ ਦੇ ਜਿਹੜੇ ਨਤੀਜੇ ਸਾਹਮਣੇ ਆਉਂਦੇ ਆ। ਤੇ ਨਾਲ ਦੀ ਨਾਲ ਜਿਹੜੇ ਟਰੰਪ ਹੈਗੇ ਆ, ਜਦੋਂ ਉਹ ਦਫ਼ਤਰ ਦੇ ਵਿੱਚ ਆਉਂਦੇ ਆ ਤਾਂ ਉਹ ਕਹਿੰਦੇ ਵੀ ਮੈਂ ਮੈਸਿਵ ਡੈਪੋਰਟੇਸ਼ਨ ਅਮਰੀਕਾ ਤੋਂ ਕਰੂੰਗਾ ਤੇ ਜਿਹਦੇ ਵਿੱਚ 226 ਸਾਲ ਪੁਰਾਣਾ ਜਿਹੜਾ ਕਾਨੂੰਨ ਆ, ਉਹ ਵੀ ਮੈਂ ਵਰਤੂੰਗਾ ਜੇ ਲੋੜ ਪਈ ਤਾਂ। ਇਸੇ ਤਰੀਕੇ ਦੇ ਨਾਲ ਜਿਹੜੀ ਅੰਤਰਰਾਸ਼ਟਰੀ ਅਦਾਲਤ ਆ, ਉਹਨਾਂ ਦੇ ਵਿੱਚੋਂ ਜਿਹੜੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਹੈਗੇ ਆ, ਉਹਨਾਂ ਦੇ ਉੱਤੇ ਗ੍ਰਿਫਤਾਰੀ ਵਾਰੰਟ ਜਾਰੀ ਹੋਏ ਆ। ਇਸੇ ਤਰੀਕੇ ਦੇ ਨਾਲ ਜਿਹੜੀ ਕੈਨੇਡਾ ਹੈਗੀ ਆ, ਉਹ ਆਪਣੇ ਵਰਕ ਪਰਮਿਟ ਆ, ਜਿਹਨੂੰ LMIA ਕਹਿੰਦੇ ਆ, ਉਹਨਾਂ ਦੇ ਉੱਤੇ ਸ਼ਿਕੰਜਾ ਕੱਸਣ ਜਾ ਰਹੇ ਹੈਗੇ ਆ। ਇਸੇ ਤਰੀਕੇ ਦੇ ਨਾਲ ਜਿਹੜੀ ਅਮਰੀਕਾ ਕੈਨੇਡਾ ਦੇ ਵਿੱਚ ਤਕਰੀਬਨ 35,000 ਲੋਕਾਂ ਦੇ ਉੱਤੇ ਜਿਹੜੀ ਗਾਜ ਹੈਗੀ ਆ ਗ੍ਰਿਫਤਾਰੀ ਦੀ, ਉਹ ਡਿੱਗ ਸਕਦੀ ਆ। ਸੋ ਇਸੇ ਤਰੀਕੇ ਦੇ ਨਾਲ ਜਿਹੜੀਆਂ ਅਮਰੀਕਾ ਤੇ ਇੰਗਲੈਂਡ ਵੱਲੋਂ ਯੂਕਰੇਨ ਨੂੰ ਲੌਂਗ ਰੇਂਜ ਵਾਲੀਆਂ ਮਿਜ਼ਾਈਲਾਂ ਦਿੱਤੀਆਂ ਗਈਆਂ ਸੀਗੀਆਂ, ਉਹਦੇ ਸਬੰਧ ਦੇ ਵਿੱਚ ਵੀ ਕਾਫੀ ਚਰਚਾ ਚੱਲ ਰਹੀ ਹੈ। ਸ਼ਾਇਦ ਦੁਨੀਆ ਦੇ ਉੱਤੇ ਜਿਹੜੇ ਪਰਮਾਣੂ ਜੰਗ ਦੇ ਬੱਦਲ ਆ, ਉਹ ਮੰਡਰਾ ਰਹੇ ਹੈਗੇ ਆ। ਤੇ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਆ ਅਡਾਨੀ ਗਰੁੱਪ ਦੀ। ਤੁਹਾਨੂੰ ਪਤਾ ਕਿ ਗੌਤਮ ਅਡਾਨੀ ਤੇ ਇਹਨਾਂ ਦੀ ਕੰਪਨੀ, ਜਿਹੜੀ ਕਿ ਬਿਲੀਅਨੇਅਰ ਇਹਨਾਂ ਨੂੰ ਕਿਹਾ ਜਾ ਸਕਦਾ ਹੈਗਾ, ਦੁਨੀਆ ਦੇ ਵਿੱਚ ਵੱਖੋ ਵੱਖ ਤਰ੍ਹਾਂ ਦੇ ਬਿਜ਼ਨਸ ਇਹ ਕਰਦੇ ਆ ਰਹੇ ਆ। ਤੇ ਨਾਲ ਦੀ ਨਾਲ ਇਹਨਾਂ ਨੇ ਸੋਲਰ ਸਿਸਟਮ ਦਾ ਜਿਹੜਾ ਬਿਜ਼ਨਸ ਆ, ਉਹ ਵੀ ਸ਼ੁਰੂ ਕੀਤਾ ਹੋਇਆ, ਜਿਹਨੂੰ ਅਡਾਨੀ ਗ੍ਰੀਨ ਐਨਰਜੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ। ਤੇ ਇਹ ਅਮਰੀਕਨ ਬੇਸਡ ਕੰਪਨੀ ਇਹਨਾਂ ਦੀ, ਤੇ ਇੱਥੇ ਬੈਠ ਕੇ ਇਹ ਜਿਵੇਂ ਕਿ ਦੁਨੀਆ ਦੇ ਵੱਖੋ ਵੱਖ ਭਾਗਾਂ ਦੇ ਵਿੱਚ ਜਿਹੜੀਆਂ ਉੱਥੋਂ ਦੀਆਂ ਮੇਨ ਸਰਕਾਰਾਂ ਹੁੰਦੀਆਂ ਜਾਂ ਉੱਥੋਂ ਦੀਆਂ ਵੱਡੀਆਂ ਐਨਰਜੀ ਕੰਪਨੀਆਂ ਹੁੰਦੀਆਂ, ਉਹਨਾਂ ਦੇ ਨਾਲ ਇਹ ਸੋਲਰ ਲਾਉਣ ਦੇ ਸਮਝੌਤੇ ਕਰਦੇ ਹੈਗੇ ਆ। ਤੇ ਜਿਹਦੇ ਵਿੱਚ ਗੌਤਮ ਅਡਾਨੀ ਤੇ ਇਹਨਾਂ ਦਾ ਜਿਹੜਾ ਭਤੀਜਾ ਸਾਗਰ ਅਡਾਨੀ ਤੇ ਇਸੇ ਤਰੀਕੇ ਦੇ ਨਾਲ ਇੱਕ ਵਿਵੇਕ ਆ ਤੇ ਅੱਠ ਹੋਰਾਂ ਦੇ ਉੱਤੇ ਜਿਹੜੇ ਜਾਂਚ ਆ, ਉਹ ਨਿਊਯਾਰਕ ਦੀ ਅਦਾਲਤ ਨੇ ਕਰਨੀ ਸ਼ੁਰੂ ਕਰ ਦਿੱਤੀ ਹੈਗੀ ਆ। ਤੇ ਜਿਹਦੇ ਵਿੱਚ ਇਹ ਦੱਸਿਆ ਗਿਆ ਵੀ ਇਹਨਾਂ ਨੇ ਤਕਰੀਬਨ 2000 ਕਰੋੜ ਰੁਪਏ ਤੋਂ ਵੱਧ ਦੀ ਜਿਹੜੀ ਰਿਸ਼ਵਤ ਆ, ਉਹ ਭਾਰਤ ਦੀਆਂ ਚਾਰ ਪੰਜ ਸਟੇਟਾਂ ਦਾ ਜਿਹੜਾ ਐਨਰਜੀ ਡਿਪਾਰਟਮੈਂਟ ਆ, ਉਹਨਾਂ ਨੂੰ ਦਿੱਤੀ ਹੈਗੀ ਆ ਵੀ ਤੁਸੀਂ ਸਾਡੇ ਨਾਲ ਸੌਦਾ ਕਰੋ ਜਿਹੜੀ ਇਹ ਐਨਰਜੀ ਲੈਣ ਵਾਸਤੇ। ਤੇ ਜਿਹਦੇ ਵਿੱਚ ਮੇਨ ਤੌਰ ਤੇ ਆਂਧਰਾ ਪ੍ਰਦੇਸ਼, ਉੜੀਸਾ, ਤਾਮਿਲਨਾਡੂ, ਛੱਤੀਸਗੜ੍ਹ ਤੇ ਜੰਮੂ ਕਸ਼ਮੀਰ ਦੀਆਂ ਸਰਕਾਰਾਂ ਆਉਂਦੀਆਂ ਹੈਗੀਆਂ।
ਤੇ ਇੱਥੇ ਇਹ ਵੀ ਗੱਲ ਜ਼ਿਕਰਯੋਗ ਹੈ ਕਿ ਇਹਨਾਂ ਚਾਰੇ ਪੰਜੇ ਸਟੇਟਾਂ ਦੇ ਵਿੱਚ ਜਿਹੜੀ ਸਰਕਾਰ ਹੈਗੀ ਆ, ਉਹ ਨਾਨ ਭਾਜਪਾ ਜਾਂ ਤੁਸੀਂ ਕਹਿ ਲਓ ਕਾਂਗਰਸ ਦੀ ਆ ਜਾਂ ਕੋਈ ਹੋਰ ਜਿਹੜੀ ਤੀਸਰੀ ਧਿਰ ਦੀ ਉੱਥੇ ਸਰਕਾਰ ਬਣੀ ਹੋਈ ਹੈਗੀ ਆ। ਤੇ ਜਿਹਦੇ ਵਿੱਚ ਇੱਥੋਂ ਦੀ ਜਿਹੜੀ ਜ਼ਿਲ੍ਹਾ ਅਦਾਲਤ ਆ, ਉਹਨੇ ਇਹਨਾਂ ਦੀ ਗ੍ਰਿਫਤਾਰੀ ਦੇ ਵਾਰੰਟ ਵੀ ਜਾਰੀ ਕੀਤੇ ਆ। ਨਾਲ ਦੀ ਨਾਲ ਉਹਨਾਂ ਨੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਆ, ਜਿਹਨੂੰ ਕਹਿੰਦੇ ਆ ਇੰਡਾਈਟਮੈਂਟ, ਜਿਹਦੇ ਤਹਿਤ ਵੀ ਚਾਰਜਿਸ ਫਰੇਮ ਕੀਤੇ ਗਏ ਹੈਗੇ ਆ ਤੇ ਜਿਹਦੇ ਵਿੱਚ ਇਹਨਾਂ ਦੇ ਉੱਤੇ ਨਿਵੇਸ਼ਕਾਂ ਦੇ ਨਾਲ ਧੋਖਾਧੜੀ ਕਰਨ ਦੇ ਦੋਸ਼ ਲੱਗੇ ਹੈਗੇ ਆ ਤੇ ਨਾਲ ਦੀ ਨਾਲ ਜਿਹੜੀਆਂ ਇੰਡੀਅਨ ਏਜੰਸੀਜ਼ ਹੈਗੀਆਂ, ਉਹਨਾਂ ਨੂੰ ਰਿਸ਼ਵਤ ਦੇਣ ਦੇ ਦੋਸ਼ ਲੱਗੇ ਹੈਗੇ ਆ। ਤੇ ਜੇ ਇਹ ਦੋਸ਼ੀ ਪਾਏ ਜਾਂਦੇ ਹੈਗੇ ਆ ਤਾਂ ਇਹਨਾਂ ਨੂੰ 5 ਸਾਲ ਤੋਂ ਲੈ ਕੇ 20 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਤੁਹਾਨੂੰ ਪਤਾ ਹੀ ਹੈ ਕਿ ਗੌਤਮ ਅਡਾਨੀ, ਜਿਹੜੇ ਸਾਡੇ ਪ੍ਰਧਾਨ ਮੰਤਰੀ ਆ ਮੋਦੀ ਸਾਹਿਬ, ਉਹਨਾਂ ਦੇ ਕਾਫੀ ਕਰੀਬੀ ਗਿਣੇ ਜਾਂਦੇ ਆ ਤੇ ਅਡਾਨੀ ਦੇ ਜਹਾਜ਼ ਦੇ ਵਿੱਚ ਵੀ ਮੋਦੀ ਸਾਹਿਬ ਕਾਫੀ ਵਾਰੀ ਝੂਟੇ ਲੈਂਦੇ ਨਜ਼ਰ ਆਏ ਹੈਗੇ ਆ। ਸੋ ਕਾਫੀ ਚੀਜ਼ਾਂ ਦੇ ਵਿੱਚ ਸ਼ਿਕੰਜਾ ਕੱਸਿਆ ਜਾ ਰਿਹਾ। ਦੂਸਰੇ ਪਾਸੇ ਜਿਹੜੀ ਕੈਨੇਡਾ ਦੀ ਗੌਰਮੈਂਟ ਆ, ਉਹਨਾਂ ਨੇ ਜਿੱਥੇ ਪਹਿਲਾਂ ਅਮਿਤ ਸ਼ਾਹ ਦੇ ਉੱਤੇ ਦੋਸ਼ ਲਾਏ ਸੀਗੇ ਵੀ ਉਹ ਸਾਡੇ ਸਿਟੀਜ਼ਨਾਂ ਨੂੰ ਮਾਰ ਰਹੇ ਹੈਗੇ ਆ, ਤੇ ਉਹਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੇ ਮੋਦੀ ਨੂੰ ਵੀ ਕਨੈਕਟ ਕਰ ਲਿਆ ਹੈਗਾ ਵੀ ਮੋਦੀ ਸਾਹਿਬ ਨੂੰ ਵੀ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਜਾਣਕਾਰੀ ਸੀ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੇਖਿਆ ਜਾਊਗਾ ਵੀ ਕਿਸ ਪਾਸੇ ਵੱਲ ਨੂੰ ਮੋੜ ਲੈਂਦਾ, ਕਿ ਅਮਰੀਕਾ ਜਿਹੜਾ ਉਹ ਗੌਤਮ ਅਡਾਨੀ ਤੇ ਉਹਦੇ ਪਾਰਟਨਰ ਨੂੰ ਗ੍ਰਿਫਤਾਰ ਕਰਦਾ ਜਾਂ ਕੋਈ ਸਜ਼ਾਵਾਂ ਹੁੰਦੀਆਂ, ਜਾਂ ਇਹ ਜਾਂਚ ਕਿੱਥੇ ਜਾ ਕੇ ਨਿਬੜਦੀ ਆ, ਜਾਂ ਜੇ ਟਰੰਪ ਆਫਿਸ ਦੇ ਵਿੱਚ ਆਉਂਦੇ ਆ ਤਾਂ ਇਹ ਜਾਂਚ ਕਿਸ ਪਾਸੇ ਵੱਲ ਨੂੰ ਹੋਰ ਮੁੜਦੀ ਆ। ਤੇ ਇਸੇ ਤਰੀਕੇ ਦੇ ਨਾਲ ਇੱਥੇ ਇੱਕ ਹੋਰ ਬੜੀ ਵੱਡੀ ਖਬਰ ਜਿਹੜੀ ਸੁਰਖੀਆਂ ਬਣੀ ਹੋਈ ਆ, ਉਹ ਇਹ ਆ ਵੀ ਜੇ ਟਰੰਪ ਆਫਿਸ ਦੇ ਵਿੱਚ ਆਉਂਦੇ ਆ ਤਾਂ ਉਹ ਮੈਸਿਵ ਜਿਹੜੀ ਡੈਪੋਟੇਸ਼ਨ ਉਹ ਅਮਰੀਕਾ ਤੋਂ ਕਰਨਗੇ, ਜਿਹਦੇ ਤਹਿਤ ਉਹ ਅੱਜ ਤੋਂ 226 ਸਾਲ ਪੁਰਾਣਾ ਕਾਨੂੰਨ, ਜਿਹਨੂੰ ਐਨੀਮੀ ਏਲੀਅਨ ਕਿਹਾ ਜਾਂਦਾ, ਤੇ ਉਹ ਕਹਿੰਦੇ ਵੀ ਲੈ ਕੇ ਆਉਣਗੇ। ਇਹ ਕਾਨੂੰਨ ਦੀ ਧਾਰਾ 1798, ਜਿਹਨੂੰ ਪਹਿਲੀ ਵਾਰੀ ਵਰਲਡ ਵਾਰ 2 ਦੇ ਵੇਲੇ ਜਦੋਂ ਪਰਲ ਹਾਰਬਰ ਦੇ ਉੱਤੇ ਜਾਪਾਨੀਆਂ ਨੇ ਹਮਲਾ ਕੀਤਾ ਤਾਂ ਉਦੋਂ ਉੱਥੇ ਜਾਪਾਨੀਆਂ ਨੂੰ ਕੱਢਣ ਵਾਸਤੇ ਇਹ ਵਰਤੀ ਗਈ ਸੀਗੀ। ਇਹ ਇੱਕ ਤਰ੍ਹਾਂ ਦੀ ਨੈਸ਼ਨਲ ਐਮਰਜੈਂਸੀ ਇਹਨੂੰ ਡਿਕਲੇਅਰ ਕਰ ਦਿੱਤਾ ਜਾਂਦਾ, ਜਿਹਦੇ ਤਹਿਤ ਫੌਜ ਨੂੰ ਵੀ ਨਾਲ ਲਾਇਆ ਜਾਂਦਾ ਤੇ ਜਿਹੜੇ ਵੀ ਇੱਥੇ ਜਿਵੇਂ ਕਹਿ ਲਓ ਵੀ ਇਲੀਗਲ ਇਮੀਗ੍ਰੈਂਟ ਹੁੰਦੇ ਆ, ਜਿਨ੍ਹਾਂ ਕੋਲ ਕੋਈ ਪੇਪਰ ਵਰਕ ਨਹੀਂ ਹੁੰਦਾ, ਤੇ ਉਹਨਾਂ ਨੂੰ ਫਿਰ ਜਹਾਜ਼ਾਂ ਦੇ ਵਿੱਚ ਫੜ ਫੜ ਕੇ ਚਾੜ੍ਹਿਆ ਜਾਂਦਾ। ਇਸ ਟਾਈਮ ਮੇਰਾ ਖਿਆਲ ਹੈ ਵੀ ਜਿਹੜੇ ਇੰਡੀਅਨ ਲੋਕ ਆਏ ਹੋਏ ਆ, ਜਿਹੜੇ ਤਾਂ ਖਾਸ ਤੌਰ ਤੇ ਅਮਰੀਕਾ ਦੇ ਵਿੱਚ ਆ ਗਏ, ਜਿਨ੍ਹਾਂ ਨੇ ਵਰਕ ਪਰਮਿਟ ਅਪਲਾਈ ਕਰਤੇ ਜਾਂ ਜਿਨ੍ਹਾਂ ਦੇ ਕੇਸ ਕੋਰਟ ਦੇ ਵਿੱਚ ਚੱਲ ਰਹੇ ਹੈਗੇ ਆ, ਉਹਨਾਂ ਦੇ ਉੱਤੇ ਤਾਂ ਕੋਈ ਖਾਸ ਗਾਜ ਨਹੀਂ ਡਿੱਗੂਗੀ। ਪਰ ਜਿਹੜੇ ਬੰਦੇ ਬਾਰਡਰ ਕ੍ਰਾਸ ਕਰਨ ਵਾਸਤੇ ਬੈਠੇ ਆ ਜਾਂ ਬਾਰਡਰ ਕ੍ਰਾਸ ਕਰਕੇ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਨੂੰ ਮੇਰਾ ਖਿਆਲ ਆ ਫੜ ਤੜ ਕੇ ਇੱਥੋਂ ਚਾੜ੍ਹਿਆ ਜਾਊਗਾ। ਜਾਂ ਜਿਹੜੇ ਲੋਕ ਇੱਥੇ ਆ ਚੁੱਕੇ ਆ, ਜਿਨ੍ਹਾਂ ਨੇ ਆਪਣੀਆਂ ਤਰੀਕਾਂ ਵਗੈਰਾ ਮਿਸ ਕੀਤੀਆਂ, ਜਿਨ੍ਹਾਂ ਦੇ ਡੈਪੋਟੇਸ਼ਨ ਦੇ ਆਰਡਰ ਲੱਗੇ ਹੋਏ ਆ ਤੇ ਉਹ ਅਮਰੀਕਾ ਨੂੰ ਛੱਡ ਕੇ ਨਹੀਂ ਗਏ, ਉਹਨਾਂ ਦੇ ਉੱਤੇ ਹੋ ਸਕਦਾ ਇਹ ਜੇ ਕਾਨੂੰਨ ਟਰੰਪ ਲਾਗੂ ਕਰਨਗੇ ਜਦੋਂ ਦਫ਼ਤਰ ਦੇ ਵਿੱਚ ਆਉਂਦੇ ਆ ਤਾਂ ਫਿਰ ਉਹਨਾਂ ਦੇ ਉੱਤੇ ਗਾਜ ਡਿੱਗ ਸਕਦੀ ਆ। ਕਿਉਂਕਿ ਟਰੰਪ ਨੇ ਆਪਣੀਆਂ ਬਹੁਤ ਸਾਰੀਆਂ ਸਪੀਚਾਂ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਕਹੀ ਸੀ ਵੀ ਮੈਂ ਜਿਹੜਾ ਇਹ ਐਨੀਮੀ ਏਲੀਅਨ ਵਾਲਾ ਲਾ ਹੈਗਾ, ਉਹਨੂੰ ਮੈਂ ਲੈ ਕੇ ਆਉਂਗਾ ਤੇ ਜਿਵੇਂ ਕਹ ਲਓ ਨੈਸ਼ਨਲ ਐਮਰਜੈਂਸੀ ਡਿਕਲੇਅਰ ਕਰਕੇ ਵੱਡੀ ਪੱਧਰ ਤੇ ਲੋਕਾਂ ਨੂੰ ਇੱਥੋਂ ਮੈਂ ਡਿਪੋਰਟ ਕਰੂੰਗਾ। ਤੇ ਇਸੇ ਤਰੀਕੇ ਦੇ ਨਾਲ ਇੱਕ ਬੜੀ ਵੱਡੀ ਹੋਰ ਨਿਊਜ਼ ਜਿਹੜੀ ਇਸ ਟਾਈਮ ਸੁਰਖੀਆਂ ਬਣੀ ਹੋਈ ਹੈ, ਇਹ ਤਾਂ ਪਤਾ ਨਹੀਂ ਵੀ ਇਹਦੇ 'ਚ ਕਿੰਨਾ ਕੁ ਦਮ ਹੋਊਗਾ ਜਾਂ ਕਿਸ ਤਰੀਕੇ ਦੇ ਨਾਲ ਇਹਦੇ ਤੇ ਪ੍ਰੋਸੀਡਿੰਗ ਹੋਊਗੀ। ਇਹ ਹੈ ਵੀ ਜਿਹੜੀ ਅੰਤਰਰਾਸ਼ਟਰੀ ਅਦਾਲਤ ਹੈਗੀ ਆ, ਉਹਨਾਂ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਤੇ ਉੱਥੋਂ ਦੇ ਜਿਹੜੇ ਫਾਰਮਰ ਡਿਫੈਂਸ ਹੈਗੇ ਆ ਉਹਨਾਂ ਦੇ ਉੱਤੇ, ਤੇ ਨਾਲ ਦੀ ਨਾਲ ਜਿਹੜੇ ਹਮਾਸ ਦੇ ਮਿਲਟਰੀ ਚੀਫ ਸੀਗੇ ਜਿਹੜੇ ਕਿ ਹੁਣ ਮਾਰੇ ਜਾ ਚੁੱਕੇ ਆ, ਇਹਨਾਂ ਦੇ ਉੱਤੇ ਕਹਿੰਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਕੀਤੇ ਹੈਗੇ ਆ। ਤੇ ਅੰਤਰਰਾਸ਼ਟਰੀ ਅਦਾਲਤ ਨੇ ਇਹ ਵਾਰੰਟ ਨੇਤਨਯਾਹੂ ਤੇ ਉੱਥੋਂ ਦੇ ਡਿਫੈਂਸ ਮਿਨਿਸਟਰ ਤੇ ਇਸ ਕਰਕੇ ਜਾਰੀ ਕੀਤੇ ਆ ਵੀ ਜਿਹੜੀ ਹਿਊਮਨ ਏਡ ਹੈਗੀ ਆ, ਹਿਊਮਨਿਟਰੀ ਏਡ ਹੈਗੀ ਆ, ਜਿਹਦੇ ਤਹਿਤ ਹਮਾਸ ਦਾ ਤੁਹਾਨੂੰ ਪਤਾ ਬੁਰੀ ਤਰ੍ਹਾਂ ਦੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ, ਜਿਸ ਤਰੀਕੇ ਦੀ ਸ਼ਕਤੀ ਉੱਥੇ ਇਜ਼ਰਾਈਲ ਨੇ ਵਰਤੀ ਆ ਤੇ ਲੱਖਾਂ ਲੋਕ ਉੱਥੇ ਮਾਰਿਆ ਗਿਆ ਹੈਗਾ। ਤੇ ਇਹ ਕਹਿੰਦੇ ਵੀ ਜਿਹੜੀ ਬਾਅਦ ਦੇ ਵਿੱਚ ਆਫਟਰ ਮੈਥ, ਵਾਰ ਤੋਂ ਪਿੱਛੋਂ ਜੋ ਕੁਛ ਉੱਥੇ ਚੱਲ ਰਿਹਾ, ਉਹਨਾਂ ਨੂੰ ਏਡ ਪਹੁੰਚਾਉਣ ਵਾਸਤੇ ਜਿਹੜੇ ਨੇਤਨਯਾਹੂ ਆ ਉਹ ਬਾਧਾ ਖੜ੍ਹੀ ਕਰ ਰਹੇ ਆ। ਉੱਥੇ ਜਿੰਨੇ ਟਰੱਕ ਚਾਹੀਦੇ ਆ ਉਹ ਨਹੀਂ ਜਾ ਰਹੇ, ਜਿਹਦਾ ਕਰਕੇ ਭੁੱਖਮਾਰੀ ਦੇ ਨਾਲ ਬਹੁਤ ਸਾਰੇ ਲੋਕ ਮਰ ਰਹੇ ਹੈਗੇ ਆ। ਤੇ ਜਿਹਦਾ ਕਰਕੇ ਅੰਤਰਰਾਸ਼ਟਰੀ ਅਦਾਲਤ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਤੇ ਉੱਥੋਂ ਦੇ ਡਿਫੈਂਸ ਮਿਨਿਸਟਰ ਦੇ ਖਿਲਾਫ ਅਰੈਸਟ ਵਾਰੰਟ ਜਾਰੀ ਕੀਤੇ ਆ। ਤੇ ਅਰੈਸਟ ਵਾਰੰਟ ਜਿਹੜੇ ਜਿਵੇਂ ਕਹਿ ਲਓ ਵੀ ਅਦਾਲਤ ਦੇ ਮੈਂਬਰ ਹੁੰਦੇ ਆ, ਜਿਨ੍ਹਾਂ ਦੇ ਵਿੱਚ ਫਰਾਂਸ, ਇਟਲੀ, ਕੈਨੇਡਾ ਤੇ ਇੰਗਲੈਂਡ ਆ ਜਾਂਦੇ ਆ। ਤੇ ਜੇ ਨੇਤਨਯਾਹੂ ਆਪਣਾ ਦੇਸ਼ ਛੱਡ ਕੇ ਇਹਨਾਂ ਚਾਰਾਂ ਮੁਲਕਾਂ ਦੇ ਵਿੱਚ ਜਾਂਦੇ ਆ, ਫਰਾਂਸ, ਇੰਗਲੈਂਡ, ਇਟਲੀ ਜਾਂ ਕੈਨੇਡਾ, ਤਾਂ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਆ ਉੱਥੇ ਹੋ ਸਕਦੀ ਆ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਕਿਉਂਕਿ ਅਮਰੀਕਾ ਜਿਵੇਂ ਤੁਹਾਨੂੰ ਪਤਾ ਇਜ਼ਰਾਈਲ ਦੇ ਨਾਲ ਖੜ੍ਹਾ, ਤੇ ਵੀ ਕਿਹੜਾ ਦੇਸ਼ ਇਹਨਾਂ ਨੂੰ ਗ੍ਰਿਫਤਾਰ ਕਰਨ ਦੀ ਹਿੰਮਤ ਕਰਦਾ। ਸੋ ਇਸੇ ਤਰੀਕੇ ਦੇ ਨਾਲ ਆਪਾਂ ਅੱਗੇ ਆਉਂਦੇ ਆ ਵੀ ਤੁਹਾਨੂੰ ਪਤਾ ਵੀ ਯੂਕਰੇਨ ਤੇ ਰਸ਼ੀਆ ਦੀ ਵਾਰ ਚੱਲ ਰਹੀ ਆ। ਤੇ ਹੁਣ ਜਦੋਂ ਦਫ਼ਤਰ ਤੋਂ ਜਾਣ ਲੱਗੇ ਆ ਬਾਈਡਨ, ਤਾਂ ਇਹਨਾਂ ਨੇ ਯੂਕਰੇਨ ਨੂੰ ਆਪਣੀਆਂ ਲੰਮੀਆਂ ਰੇਂਜ ਵਾਲੀਆਂ ਜਿਹੜੀਆਂ ਮਿਜ਼ਾਈਲਾਂ ਹੈਗੀਆਂ ਉਹ ਯੂਜ਼ ਕਰਨ ਦੀ ਇਜਾਜ਼ਤ ਦੇ ਦਿੱਤੀ ਆ। ਪਹਿਲਾਂ ਤਾਂ ਇਹ ਸੀ ਵੀ ਜਿਹੜਾ ਯੂਕਰੇਨ ਦਾ ਆਕੂਪਾਈਡ ਏਰੀਆ, ਸਿਰਫ ਉਸੇ ਦੇ ਵਿੱਚ ਅਮਰੀਕਾ ਦੇ ਮਿਲਟਰੀ ਹਥਿਆਰਾਂ ਦੇ ਨਾਲ ਹਮਲੇ ਹੋ ਸਕਦੇ ਆ, ਪਰ ਹੁਣ ਅਮਰੀਕਾ ਨੇ ਯੂਕਰੇਨ ਨੂੰ ਇਜਾਜ਼ਤ ਦੇ ਦਿੱਤੀ ਆ ਵੀ ਤੁਸੀਂ ਰਸ਼ੀਆ ਦੇ ਕਿਸੇ ਵੀ ਹਿੱਸੇ ਤੱਕ ਤੁਸੀਂ ਇਹਨਾਂ ਹਥਿਆਰਾਂ ਨੂੰ ਸਾਡਿਆਂ ਨੂੰ ਵਰਤ ਸਕਦੇ ਹੈਗੇ ਹੋ। ਤੇ ਜਿਹੜੀਆਂ ਹੁਣ ਲੌਂਗ ਰੇਂਜ ਵਾਲੀਆਂ ਮਿਜ਼ਾਈਲਾਂ ਹੈਗੀਆਂ ਤੇ ਇਹਨਾਂ ਦੀ ਵਰਤੋਂ ਵੀ ਪਹਿਲੀ ਵਾਰੀ ਕੀਤੀ ਗਈ ਹੈ। ਮਾਸਕੋ ਦੇ ਨੇੜੇ ਜਾ ਕੇ ਉਹਨਾਂ ਦਾ ਜਿਹੜਾ ਅਸਲਾ ਡਿਪੂ ਸੀਗਾ ਰਸ਼ੀਆ ਦਾ, ਉਹਨੂੰ ਨਿਸ਼ਾਨਾ ਬਣਾਇਆ ਗਿਆ। ਤੇ ਇਸੇ ਤਰੀਕੇ ਦੇ ਨਾਲ ਇੰਗਲੈਂਡ ਦੀਆਂ ਵੀ ਕੁਝ ਮਿਜ਼ਾਈਲਾਂ ਵਰਤੀਆਂ ਗਈਆਂ। ਸੋ ਇਸੇ ਦੇ ਚੱਲਦੇ ਹੋਏ ਜਿਹੜਾ ਰੂਸ ਆ, ਉਹਨੇ ਆਪਣੀ ਜਿਹੜੀ ਪਰਮਾਣੂ ਨੀਤੀ ਆ ਉਹਦੇ ਵਿੱਚ ਬਦਲਾਅ ਕੀਤਾ। ਉਹ ਕਹਿੰਦਾ ਵੀ ਜੇ ਸਾਡੇ ਦੇਸ਼ ਦੇ ਉੱਤੇ ਕਿਸੇ ਵੀ ਨਾਟੋ ਦੇ ਹਥਿਆਰਾਂ ਦੇ ਨਾਲ ਸਾਡੇ ਦੇਸ਼ ਦੇ ਅੰਦਰ ਹਮਲਾ ਹੁੰਦਾ, ਤਾਂ ਉਸ ਦੇਸ਼ ਦੇ ਉੱਤੇ ਅਸੀਂ ਜਿਹੜੇ ਸਾਡੇ ਪਰਮਾਣੂ ਹਥਿਆਰ ਆ ਉਹ ਵਰਤ ਸਕਦੇ ਹਾਂ। ਤੇ ਜਿਹਦਾ ਕਰਕੇ ਨੀਦਰਲੈਂਡ ਤੇ ਫਿਨਲੈਂਡ ਵਰਗੇ ਦੇਸ਼ਾਂ ਨੇ ਆਪਣੇ ਮੁਲਕ ਦੇ ਵਿੱਚ ਆਪਣੇ ਜਿਹੜੇ ਸਿਟੀਜ਼ਨ ਹੈਗੇ ਆ, ਉਹਨਾਂ ਦੇ ਨਾਲ ਸੰਦੇਸ਼ ਵੀ ਜਾਰੀ ਕੀਤਾ ਵੀ ਭਾਈ ਤੁਸੀਂ ਪਰਮਾਣੂ ਜੰਗ ਦੇ ਵਾਸਤੇ ਤਿਆਰ ਰਹੋ ਤੇ ਆਪਣੇ ਘਰਾਂ ਦੇ ਵਿੱਚ ਜਿਹੜਾ ਖਾਣਾ ਪੀਣਾ ਤੇ ਪਾਵਰ ਦੀਆਂ ਚੀਜ਼ਾਂ ਉਹਨਾਂ ਨੂੰ ਸਟੋਰ ਕਰਕੇ ਰੱਖੋ। ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਮੌਕ ਡਰਿਲਸ ਹੈਗੀਆਂ, ਉਹ ਕੁਛ ਕੁ ਜਿਹੜੇ ਜਿਵੇਂ ਕਹਿ ਲਓ ਵੀ ਇੰਗਲੈਂਡ ਦੇ ਆਸੇ-ਪਾਸੇ ਦੇ ਦੇਸ਼ ਆ, ਯੂਰਪੀਅਨ ਸੰਘ ਦੇ ਦੇਸ਼ ਆ, ਉਹਨਾਂ ਦੇ ਵਿੱਚ ਕੀਤੀਆਂ ਗਈਆਂ ਹੈਗੀਆਂ। ਸੋ ਆਸ ਕਰਦੇ ਹਾਂ ਵੀ ਜੇ ਟਰੰਪ ਦਫ਼ਤਰ ਦੇ ਵਿੱਚ ਆਉਂਦੇ ਆ ਤਾਂ ਇਸ ਜੰਗ ਨੂੰ ਹਟਾਉਣਗੇ ਤੇ ਜਿਹੜਾ ਇਹ ਪਰਮਾਣੂ ਹਥਿਆਰਾਂ ਦਾ ਖਤਰਾ ਪੂਰੀ ਦੁਨੀਆ ਦੇ ਵਿੱਚ ਮੰਡਰਾ ਰਿਹਾ ਤੇ ਇਹਦੇ ਤੇ ਕਿਤੇ ਨਾ ਕਿਤੇ ਸ਼ਾਂਤੀ ਹੋਊਗੀ। ਇਸੇ ਤਰੀਕੇ ਦੇ ਨਾਲ ਜਿਹੜੀ ਅਗਲੀ ਖਬਰ ਆ, ਉਹ ਆਪਾਂ ਕੈਨੇਡਾ ਤੋਂ ਸ਼ੇਅਰ ਕਰਦੇ ਹਾਂ। ਕੈਨੇਡਾ ਦੇ ਵਿੱਚ ਤੁਹਾਨੂੰ ਪਤਾ ਵੀ LMIA ਇੱਕ ਇਹ ਜਿਵੇਂ ਕਹਿ ਲਓ ਸਪਾਂਸਰ ਸੀਗੀ ਜਿਹੜੀ EMPLOYERਾਂ ਦੇ ਵੱਲੋਂ ਦਿੱਤੀ ਜਾਂਦੀ ਸੀ, ਜਿਹਦੇ ਤਹਿਤ ਉਹ ਮੰਗ ਕਰਦੇ ਸੀ ਵੀ ਸਾਨੂੰ ਕਾਮਿਆਂ ਦੀ ਲੋੜ ਆ, ਤੇ ਫਿਰ ਬਾਹਰਲੇ ਮੁਲਕਾਂ ਦੇ ਵਿੱਚੋਂ ਕਾਮੇ ਉੱਥੇ ਆ ਕੇ ਜਿਵੇਂ ਕਹਿ ਲਓ ਵੀ ਰਹਿੰਦੇ ਸੀ ਤੇ ਕਈ ਵਾਰੀ ਉਹਨਾਂ ਨੂੰ ਇੱਕ ਜਿਵੇਂ ਕਹਿ ਲਓ ਵੀ 50 ਪੁਆਇੰਟ ਜਿਹੜਾ ਬੋਨਸ ਪੁਆਇੰਟ ਦੇ ਸਿਸਟਮ ਦੇ ਆਧਾਰ ਤੇ ਪੱਕੇ ਵੀ ਕੀਤਾ ਜਾਂਦਾ ਸੀ। ਪਰ ਕੈਨੇਡਾ ਦੇ ਜਿਹੜੇ ਇਮੀਗ੍ਰੇਸ਼ਨ ਮੰਤਰੀ ਆ ਮਾਰਕ ਮਿਲਰ, ਉਹਨਾਂ ਨੇ ਐਲਾਨ ਕਰ ਦਿੱਤਾ। ਉਹ ਕਹਿੰਦੇ ਵੀ ਇਸ ਨੀਤੀ ਦੇ ਤਹਿਤ ਹੁਣ ਕਿਸੇ ਨੂੰ ਪੱਕਾ ਨਹੀਂ ਕੀਤਾ ਜਾਊਗਾ, ਸਿਰਫ ਕਿ ਸਿਰਫ ਜਿਹੜੇ ਕਾਮੇ ਆਉਣਗੇ ਉਹ ਆਪਦਾ ਕੰਮ ਕਰਨ ਤੇ ਜਿੰਨਾ ਉਹਨਾਂ ਦੀ ਵੀਜ਼ਾ ਮਿਲੂਗਾ ਉਹਦੇ ਤਹਿਤ ਇੱਥੋਂ ਫਿਰ ਵਾਪਸ ਜਾਣਗੇ। ਤੇ ਬਹੁਤ ਸਾਰੀਆਂ ਜਿਹੜੀਆਂ ਧੋਖਾਧੜੀ ਦੀਆਂ ਸ਼ਿਕਾਇਤਾਂ ਵੀ LMI ਦੇ ਤਹਿਤ ਜਿਵੇਂ ਕਹਿ ਲਓ ਡਿਪਾਰਟਮੈਂਟ ਨੂੰ ਆਈਆਂ ਸੀ ਵੀ ਲੋਕੀ ਪੈਸੇ ਦੇ ਕੇ, ਪੈਸੇ ਲੈ ਕੇ LMIਆਂ ਇਸ਼ੂ ਕਰ ਰਹੇ ਹੈਗੇ ਆ। ਸੋ ਉਹਦਾ ਵੀ ਕਾਫੀ ਰੌਲਾ ਪਿਆ ਹੋਇਆ ਹੈਗਾ ਤੇ ਜਿਹਦਾ ਕਰਕੇ ਥੋੜ੍ਹੀ ਜਿਹੀ ਜਿਹੜੀ ਟਰੂਡੋ ਗੌਰਮੈਂਟ ਆ ਉਹ ਸਖਤ ਹੋਈ ਆ। ਨਾਲ ਦੀ ਨਾਲ ਉੱਥੇ ਤਕਰੀਬਨ 38,000 ਜਿਹੜੇ ਗੈਰ ਕਾਨੂੰਨੀ ਬੰਦੇ ਰਹਿ ਰਹੇ ਹੈਗੇ ਆ, ਉਹਨਾਂ ਦੇ ਗ੍ਰਿਫਤਾਰੀ ਦੇ ਵਾਰੰਟ ਵੀ ਜਾਰੀ ਹੋਏ ਹੈਗੇ ਆ ਤੇ ਜਿਹਦੇ ਵਿੱਚ ਜਿਹੜੇ ਲੋਕਾਂ ਦੇ ਵੀਜ਼ੇ ਦੀ ਮਿਆਦ ਲੰਘ ਚੁੱਕੀ ਆ ਜਾਂ ਜਿਨ੍ਹਾਂ ਦੇ ਉੱਤੇ ਡੈਪੋਟੇਸ਼ਨ ਲੱਗ ਚੁੱਕੀ ਆ, ਉਹ ਨਹੀਂ ਆਪੋ ਆਪਣੇ ਦੇਸ਼ਾਂ ਦੇ ਵਿੱਚ ਗਏ, ਤਾਂ ਉਹਨਾਂ 38,000 ਲੋਕਾਂ ਨੂੰ ਇਸ ਟਾਈਮ ਗ੍ਰਿਫਤਾਰੀ ਦੇ ਥੱਲੇ ਜਿਵੇਂ ਕਿ ਰੱਖਿਆ ਗਿਆ ਹੈਗਾ। ਤੇ ਇਸੇ ਤਰੀਕੇ ਦੇ ਨਾਲ ਅਗਲੇ ਸਾਲ ਜਿਹੜੀ ਕੈਨੇਡੀਅਨ ਗਵਰਨਮੈਂਟ ਉਹਨਾਂ ਦਾ ਟੀਚਾ ਵੀ ਅਸੀਂ 12 ਲੱਖ ਲੋਕਾਂ ਨੂੰ ਇੱਥੋਂ ਡਿਪੋਰਟ ਕਰੀਏ। ਤੇ ਤੁਹਾਨੂੰ ਪਤਾ ਜਿਵੇਂ ਰਿਹਾਇਸ਼ ਦੀ ਕਾਫੀ ਕਮੀ ਉੱਥੇ ਮਹਿਸੂਸ ਕੀਤੀ ਜਾ ਰਹੀ ਹੈ, ਮਹਿੰਗਾਈ ਉੱਥੇ ਜਿਵੇਂ ਕਹਿ ਲਓ ਅਸਮਾਨ ਛੂਹ ਰਹੀ ਹੈਗੀ ਹੈ। ਇਸੇ ਤਰੀਕੇ ਨਾਲ ਸਿਹਤ ਤੇ ਆਵਾਜਾਈ ਕਾਫੀ ਕੁਛ ਉੱਥੇ ਇਸ ਟਾਈਮ ਟਰੂਡੋ ਸਰਕਾਰ ਦੇ ਜਿਵੇਂ ਗਲੇ ਦੀ ਹੱਡੀ ਬਣਿਆ ਹੋਇਆ ਹੈਗਾ। ਤੇ ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਜੇ ਟਰੂਡੋ ਅਗਲੇ ਸਾਲ ਪਾਵਰ ਦੇ ਵਿੱਚ ਰਹਿੰਦੇ ਆ ਜਾਂ ਪੀਲੇ ਪੀਅਰ ਆਉਣਗੇ, ਤਾਂ ਪੀਲੇ ਪੀਅਰ ਵੀ ਮੈਨੂੰ ਲੱਗਦਾ ਇੱਕ ਦੂਜਾ ਟਰੰਪ ਹੀ ਆ ਉਹ, ਤੇ ਜੇ ਉਹ ਆਉਂਦਾ ਤਾਂ ਇਮੀਗ੍ਰੈਂਟਾਂ ਦੇ ਉੱਤੇ ਜ਼ਰੂਰ ਸ਼ਿਕੰਜਾ ਕੱਸਿਆ ਜਾਊਗਾ। ਸੋ ਅੱਜ ਦੀਆਂ ਜਿਹੜੀਆਂ ਖਬਰਾਂ ਸੀ ਪਿਛਲੇ ਵੀਕ ਦੀਆਂ, ਉਹ ਇੰਨੀਆਂ ਕੁ ਸੀ ਤੇ ਅਗਲੇ ਹਫਤੇ ਤੁਹਾਡੇ ਨਾਲ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਤੇ ਨਾਲ ਦੀ ਨਾਲ ਆਪਣਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ।